ਲੈ ਵੀ ਮਿੱਤਰੋ, ਰਾਤ ਬਿਜਲੀ ਡਿੱਗੀ ਤੀ। ਆ ਦੇਖੋ ਇੱਟਾਂ ਕਿੱਥੇ ਮਾਰੀਆਂ ਚਲਾ ਚਲਾ ਕੇ, ਤੇ ਇੱਥੇ ਡਿੱਗੀ ਆ।
ਅੱਛਾ,
ਦੇਖੋ ਰਾਤ ਜਿਹੜੀ ਧਨੌਲੇ ਡਿੱਗੀ ਸੀ ਬਈ।
ਹਵਾ ਦਾ ਫਰਕ ਹਵਾ ਨਾਲ ਨਹੀਂ ਫਸਦੀ ਇਹ। ਜਦ ਮੈਂ ਆ ਕੇ ਦੇਖੀ ਮੈਂ ਪਾਲਸ ਪਈ ਹੈ ਜਿਹੜੀ ਗੁੱਦ ਤੀ
ਆਹ ਦੇਖੋ, ਆਹ ਪਿਆ ਬਈ ਵਿਚਾਲਾ ਇੱਥੇ ਜਿਹੜੀ ਟੈਂਕੀ ਦੇ ਉੱਪਰ ਡਿੱਗੀ ਹੈਗੀ ਰਾਤ।
ਤੇ ਥੱਲੇ ਤਾਂ ਉਹ ਤੇ ਚਲਾਤੀ ਇੱਧਰ।
ਆਹ ਦੇ ਇੱਧਰ ਬਈ ਨੁਕਸਾਨ, ਇੱਧਰ ਇੱਟਾਂ ਹੋ ਮਾਰੀਆਂ ਚਲਾ ਕੇ ਸਾਰੀਆਂ ਉਹਦੇ ਥੱਲੇ।
ਇਹਨਾਂ ਦਾ ਤਾਂ ਨੁਕਸਾਨ ਨੁਕਸਾਨ ਤੇ ਹੋਰ
ਆਹ ਦੇਖੋ ਮਾੜਾ ਸੁੱਖ ਇੱਕ ਮਿੰਟ ਆਈ ਸਾਈਡ ਤੇ।
ਲਓ ਜੀ।
ਆਹ ਦੇਖ, ਆਹ ਖੂੰਜੇ ਤੇ ਡਿੱਗੀ ਆ ਬਈ ਇੱਥੇ, ਜਾਂ ਤਾਂ ਇਹਦੇ ਵਿੱਚ ਕੁਛ ਹੂ ਹੋਣਾ ਇੱਥੇ।
ਇਨਵਰਟਰ ਮੋਟਰ ਡਾਊਨ ਹੋ ਗਏ, ਕੁਛ ਨਹੀਂ ਕਹਿ ਸਕਦੇ ਜੀ।
ਆਹ ਦੇਖ ਬਈ, ਹੈਂ ਕੋਈ ਜਾਨਵਰ ਹੋਊਗਾ ਇਹਦੇ ਵਿੱਚ ਮੈਨੂੰ ਤਾਂ
ਹਾਂ, ਵਿੱਚ ਜਾਨਵਰ ਤਾਂ ਕਹਿੰਦੇ ਨੇ ਨਾ
ਅੱਛਾ ਜੀ।
ਲੱਗਦਾ, ਜਿਹੜੇ ਹਿਸਾਬ ਨਾਲ ਗੁੱਦ ਆ ਗਈ ਆ ਦੇ ਹਨਾ ਪਾਈ ਹੋਈ।
ਹੂੰ ਹੂੰ
ਇਹ ਤਾਂ ਇਹ ਦਾਬ ਲਾ
ਗੁੱਦ ਨੂੰ ਵੀ ਅੱਗ ਲਾਤੀ ਹਨਾ, ਦੇਖ ਲਾ।
ਹਾਂ, ਮੱਚ ਗਈ ਜੀ।
ਆਹ ਦੇ ਮੱਚ ਗਈ ਸਾਰੀ ਆਹ।
ਹਾਂ,
ਆਹ ਦੇਖ, ਆਹ ਗੁੱਦ ਨੂੰ ਅੱਗ ਲੱਗੀ ਹੋਈ ਆ।
ਉਹ ਤੇ ਤਾਂ ਤੜਕਾ।
ਆਹ ਆ ਸਾਰੀ ਤੜ ਗਈ ਹਨਾ।
ਹਾਂ ਜੀ,
ਆਹ ਤਾਂ ਹਾਲ ਦੇਖੋ ਬਈ, ਜਮਾਂ ਪੱਟਤੀ। ਤੇ ਜਿਹੜੀ ਰਾਤ ਇਹ ਦੋ ਢਾਈ ਵਜੇ ਦੀ ਘਟਨਾ ਗਈ ਇਹ, ਜਿਹੜਾ ਰਾਤ ਬਿਜਲੀ ਡਿੱਗਣ ਦੀ ਜਿਹੜੀ ਜ਼ਿਆਦਾ ਆਵਾਜ਼ ਆਈ ਸੀਗੀ, ਧਨੌਲੇ ਵਿੱਚ ਆਪਾਂ ਖੜੇ ਆਂਗੇ। ਤੇ ਆਹ ਦੇਖੋ ਤੁਸੀਂ ਬਈ, ਜਿਹੜੀ ਡਿੱਗੀ ਸੀ ਪਾਣੀ ਵਾਲੀ, ਉਹਦੇ ਉੱਪਰ ਡਿੱਗੀ ਤੀ। ਥੱਲੇ ਕਿੰਨਾ ਕੁ ਉਹਦਾ ਆਪਣੇ ਬੋੜਾਂ ਬਾੜਾਂ ਦਾ ਕਿੰਨਾ ਕੁ ਪਲੱਗਾਂ ਦਾ ਨੁਕਸਾਨ?
ਉਹ ਲਵੇ ਲਾਉਣੇ ਤਾਂ ਹਜੇ ਤਾਂ ਲਾਈਟ ਆਈ ਤੋਂ ਪਤਾ ਲੱਗੂਗਾ।
ਪਲੱਗਾਂ ਦਾ ਜੀ ਰਮੈਟਰ ਰਮੈਟਰ ਹੋ ਗਿਆ ਜੀ,
ਅੱਛਾ ਅੱਛਾ, ਨੇੜੇ ਤੇੜੇ ਇਹਨਾਂ ਘਰਾਂ ਦੇ ਵਿੱਚ ਵੀ
ਹਾਂ, ਆ ਸਾਰਿਆਂ ਦੇ।
ਇਹਨਾਂ 'ਚ ਵੀ ਹੋ
ਆਹ ਕੀਤਾ।
ਹਾਂ,
ਗਿਆ ਸਾਰਿਆਂ 'ਚ।
ਅੱਛਾ, ਆਲੇ ਦੁਆਲੇ ਘਰਾਂ ਦੇ ਪਲੱਗਾਂ ਦਾ
ਲਵੇ ਲਾਉਣੇ
ਰਮੈਟਰ ਮੋਟਰ ਹੋ ਗਿਆ
ਵੀ, ਇਨਵਰਟਰ ਇਨਵਰਟਰਾਂ ਦਾ ਬਈ ਨੁਕਸਾਨ ਹੈਗਾ ਹੈ।
ਆ ਇਹਨਾਂ ਦੇ ਫਰਿੱਜ ਫਰੁੱਜ ਸਾਰੇ ਫਰਿੱਜ ਸੀ ਇਹਨਾਂ ਦਾ।
ਸਾਰਿਆਂ ਦੇ ਹੈ।
ਇਹਨਾਂ ਦਾ ਫਰਿੱਜ ਵੀ
ਇਧਰ ਆਪਣੇ ਥੱਲੇ
ਹੂੰ ਨਾ
ਆਪਣੇ ਤਾਂ ਫਰਿੱਜ
ਗੁਆਂਢ ਚ।
ਆ ਸਾਹਮਣੇ।
ਤਾਂ ਅਸੀਂ ਬੰਦ ਤਾਂ ਛੱਡ,
ਹਾਂ
ਅੱਛਾ, ਉਹਨਾਂ ਦੇ।
ਹਾਂ
ਉਹਨਾਂ ਦੇ ਵੀ ਹੋ ਗਿਆ
ਉਧਰ ਵੀ ਹੈ
ਅੱਛਾ,
ਜੀ, ਇਹਨਾਂ ਘਰਾਂ 'ਚ ਵੀ ਹੋ ਗਿਆ
ਹਾਂ।
ਬੱਲੇ।
ਸਾਰਿਆਂ ਦੇ।
ਸਾਰਿਆਂ ਦੇ।
ਸਰਜੀਤ ਦਾ ਤਾਂ ਲੋਟ ਰਹਿ ਗਿਆ।
ਅੱਛਾ ਜੀ।
ਲੈ ਵੀ ਉਹ ਕੋਠੀ ਹੈਗੀ ਜਿਹੜੀ ਬਈ ਉੱਥੇ ਤੱਕ ਮਤਲਬ ਕਿ ਉਹਨਾਂ ਦਾ ਵੀ ਫਰਿੱਜ ਫਰੁੱਜ ਨੇ ਜਿਹੜੇ ਮਤਲਬ ਕਿ ਛਾਂਟ ਕਰਤੇ ਤੇ ਮਤਲਬ ਮੱਚ ਮੁੱਚ ਗਿਆ।
ਆਹ ਘਰਾਂ 'ਚ ਵੀ
ਘਰਾਂ ਦੇ ਵੀ ਬੈਂਟਰੇ ਬੂੰਟਰੇ ਪਲੱਗ ਪਲੁੱਗ ਜਿਹੜੇ ਸੀਗੇ। ਤੇ ਜਿਹੜਾ ਇੱਥੇ ਮੇਨ ਜਿਹੜਾ ਆਪਾਂ ਕਹਿ ਲਈਏ ਵੀ ਪੁਆਇੰਟ ਆ, ਉਹ ਆਹ ਸੀਗਾ, ਆਹ ਖੂੰਜੇ ਦੇ ਉੱਪਰ ਜਿਹੜੀ ਬਿਜਲੀ ਸੀ ਡਿੱਗੀ ਸੀ ਰਾਤ।
ਨਾ ਮੋਟਰ ਨਹੀਂ ਜਾਈ
ਤੇ ਬਹੁਤ ਜ਼ਿਆਦਾ ਭੈੜਾ ਹੋਇਆ ਕੰਮ ਬਈ। ਤੇ ਆਵਾਜ਼ ਸੀਗੀ ਜਿਹੜੀ, ਜਿਵੇਂ ਆਪਣਾ ਘਰ ਆ ਬਈ ਤਕਰੀਬਨ ਇੱਥੋਂ ਆ ਬਿਲਕੁਲ ਆਹ ਸੀਗਾ ਇੱਥੇ, ਠੀਕ ਹੈ ਨਾ।
ਪਤਾ ਹੀ ਆ ਉਹਦਾ ਪਰੌਣੇ ਉਹਦਾ ਬੰਦ ਕਰ ਦੀ ਮੱਚਦੀ ਨੇ ਯਾਰ। ਉਹ ਅੱਗ ਲਾ ਕੇ ਨੂੰ ਇਹੀ ਕਰਦਾ ਯਾਰ।
ਤੇ ਉਧਰਲੀ ਸਾਈਡ ਸਾਨੂੰ ਮਤਲਬ ਕਿ ਪੂਰੀ ਜ਼ਿਆਦੇ ਮਤਲਬ ਆਵਾਜ਼ ਆ ਜਿਹੜੀ ਗਈ ਸੀਗੀ। ਤੇ ਮਤਲਬ ਕਿ ਬਈ ਗੇਟ ਟਾਕੀਆਂ ਸਾਡੇ ਵੀ ਪੂਰੇ ਖੜਕੇ ਆ ਗਏ, ਠੀਕ ਹੈ ਨਾ। ਤੇ ਆਹ ਜਿਹੜਾ ਮੇਨ ਪੁਆਇੰਟ ਸੀ ਉਹ ਆਹ ਸੀਗਾ ਡਿੱਗੀ ਦਾ। ਤੇ ਇੱਥੇ ਤੁਸੀਂ ਆਹ ਦੇਖ ਲਓ ਵੀ ਡਿੱਗੀ ਹੈ ਜਿਹੜੀ ਪਾੜ ਕੇ ਬਈ ਇੱਟਾਂ ਥੱਲੇ ਹੋ ਪਈਆਂ ਨੇ ਚਲਾ ਕੇ ਮਾਰੀਆਂ। ਤੇ ਆਲੇ ਦੁਆਲੇ ਘਰਾਂ ਦਾ ਜਿਹੜਾ ਨੁਕਸਾਨ ਆ ਲਾਈਟ ਬਿਜਲੀ ਦਾ ਸਾਰਾ। ਤੇ ਆਹ ਮੇਨ ਪੁਆਇੰਟ ਜਿਹੜਾ ਆਹ ਸੀਗਾ, ਹੋ ਸਕਦਾ ਬਈ ਇਹਦੇ ਵਿੱਚ ਗੁੱਤ ਪਾਈ ਹੋਈ ਹੈਗੀ ਤੇ ਗੁੱਤ ਪੈਣ ਕਰਕੇ ਇਹਦੇ ਵਿੱਚ ਕੋਈ ਜਾਨਵਰ ਹੋਵੇ ਮਾੜਾ ਮੋਟਾ, ਉਹਦੇ ਤੇ ਡਿੱਗੀ ਹੋਵੇ, ਬਾਕੀ ਆਪਾਂ ਕਹਿ ਨਹੀਂ ਸਕਦੇ।
ਹੱਥ ਹੈਗਾ।
ਤੇ
ਅਰਥ ਵੀ ਕਰਾਇਆ ਹੋਇਆ, ਮਾੜਾ ਜਿਹਾ ਦੱਸ ਦੇ
ਅਜੇ ਮੈਂ ਇਹਦੇ ਕਰਕੇ ਵੀ ਨਾ ਕੋਈ ਬਚਤ ਰਹੇਗੀ ਬਣਾ
ਬਾਕੀ
ਉਹਨਾਂ ਨੂੰ।
ਹੋਈ।
ਹੈ ਜੀ,
ਅਰਥ ਵਾਲਿਆਂ ਨੂੰ ਵੀ ਦੱਸ ਦੇ, ਪਤਾ ਲੱਗ ਜੂ ਵੀ ਅਰਥ ਵੀ
ਅਰਥ ਕਰਕੇ ਵੀ ਨਾ ਬਚਤ ਰਹੇਗੀ ਹੋਵੇ।
ਹਾਂ, ਅਰਥ ਕਰਕੇ ਬਚਤ ਰਹਿ ਗਈ ਹੂ।
ਹੈਗਾ ਜੀ ਕਰਾਇਆ।
ਹੈਂ,
ਹਾਂ,
ਹੂੰ
ਅਰਥ ਕਰਕੇ ਹੀ ਬਚਤ ਰਹੇਗੀ ਬਾਬਾ। ਹੈ,
ਹੂੰ
ਹੋ ਸਕਦਾ।
ਹਾਂ, ਅਰਥ ਦਾ ਬਹੁਤ ਵੱਟਾ ਪੈਂਦਾ ਹੈ।
ਹੋ ਹੈਗਾ। ਹੂੰ
ਆ ਦੇਖ, ਆਹ ਗ੍ਰਿਲ ਨਾਲ ਅਰਥ ਕਰਾਇਆ ਹੋਇਆ ਸਾਡਾ।
ਹਾਂ, ਗ੍ਰਿਲ ਨਾਲ ਬਾਈ ਅਰਥ ਕਰਾਇਆ ਹੋਇਆ ਅੰਕਲ ਕਹਿੰਦੇ, ਹੋ ਸਕਦਾ ਵੀ ਇਹਦੇ ਕਰਕੇ ਬਚਤ ਰਹਿ ਗਈ ਹੋਵੇ ਥੋੜੀ ਜੀ। ਤੇ ਅਰਥ ਜ਼ਰੂਰੀ ਆ ਬਾਈ, ਠੀਕ ਹੈ ਨਾ। ਬਾਕੀ ਜਿਹੜੀਆਂ ਆਪਣੇ ਆਹ ਹੁਣ ਆਪਾਂ ਪੈਨਲ ਲਾ ਰਹੇ ਆਂਗੇ ਇਹਦੇ ਵਾਲੇ ਸੋਲਰ ਸਿਸਟਮ ਵਾਲੇ, ਉਹ ਤਾਂ ਚਲੋ ਲਾਉਂਦੀ ਲਾਉਂਦੇ ਨੇ, ਪਰ ਵੈਸੇ ਵੀ ਅਰਥ ਜ਼ਰੂਰੀ ਹੈਗਾ ਘਰਾਂ ਦੇ ਵਿੱਚ, ਹਨਾ। ਤਾਂ ਕਰਕੇ ਹੋ ਸਕਦਾ ਬਚਤ ਰਹਿ ਗਈ ਹੋਵੇ, ਤੇ ਨਹੀਂ ਆਹ ਦੇਖ ਲਓ ਡਿੱਗੀ ਕਿੰਨੀ ਉਹ ਤੀ ਮਜ਼ਬੂਤ ਸੀ, ਤੇੜੀ ਪਈ ਆ ਸਾਰੀ। ਇੱਟਾਂ ਬਈ ਤਾਂ ਤੋਂ ਪਣ ਪਣ ਕੇ ਉਹ ਮਾਰੀਆਂ ਉੱਧਰਲੇ ਪਾਸੇ। ਤੇ ਨੁਕਸਾਨ ਜਿਹੜਾ ਰਾਤ ਇਹ ਡੇਢ ਤੋਂ ਦੋ ਢਾਈ ਦੇ ਵਿੱਚ ਵਿੱਚ ਡਿੱਗੀ ਸੀਗੀ, ਆਵਾਜ਼ ਜਿਹੜੀ ਆਈ ਸੀਗੀ, ਤੇ ਆਲੇ ਦੁਆਲੇ ਘਰਾਂ ਦਾ ਵੀ ਨੁਕਸਾਨ ਹੈਗਾ, ਠੀਕ ਹੈ ਨਾ।